ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਲ ਮਾਤਾ ਜੀ ਕਹਿਣ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਨੂੰ, ਗਰੀਬ ਨਵਾਜ਼, ਆਪ ਦੁਨੀਆ ਦੇ ਲੋਕਾਂ ਨੂੰ ਚਾਰੇ ਪਦਾਰਥ ਬਖਸ਼ਦੇ ਹੋ, ਆਪਣੇ ਘਰ ਵੱਲ ਵੀ ਦੇਖੋ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਈ ਪੁੱਤਰ ਨਹੀਂ ਸੀ। ਮਾਤਾ ਨੇ ਜਦੋਂ ਇਹ ਅਰਜ਼ ਕੀਤੀ, ਗੁਰੂ ਜੀ ਕਹਿਣ ਲੱਗੇ, ਗੰਗਾ ਜੀ, ਮਾਤਾ ਗੰਗਾ, ਹਾਂ ਇਹ ਤਾਂ ਮੇਰੇ ਸੰਤਾਂ ਦੇ ਹੱਥ। ਮਹਾਰਾਜ ਆਪ ਇੰਨੇ ਸਮਰੱਥ ਹੋ ਕੇ ਹੋਰ ਪਾਸੇ ਪ੍ਰੇਰਦੇ ਹੋ। ਕਹਿਣਗੇ ਹਾਂ, ਖਜ਼ਾਨਿਆਂ ਦਾ ਮਾਲਕ ਭਾਵੇਂ ਮੈਂ ਹਾਂ, ਲੇਕਿਨ ਕੁੰਜੀ ਸੰਤਾਂ ਦੇ। ਖਜ਼ਾਨਿਆਂ ਦਾ ਮਾਲਕ ਬਾਦਸ਼ਾਹ ਹੁੰਦਾ, ਲੇਕਿਨ ਉਹਦੀ ਚਾਬੀ ਕਿਲੇਦਾਰ ਦੇ ਹੱਥ ਹੋਇਆ ਕਰਦੀ। ਇਸੇ ਤਰ੍ਹਾਂ ਕਿੱਥੇ ਬਾਬਾ ਬੁੱਢਾ ਗੁਰੂ ਕੇ ਬੀੜ 'ਚ ਰਹਿੰਦੇ, ਉੱਥੇ ਜਾਓ। ਉੱਥੇ ਗਏ। ਉਹਨਾਂ ਸਮਿਆਂ ਦੇ ਵਿੱਚ ਰਥ ਬੈਲੀਆਂ ਇਹੋ ਜਿਹੇ ਕੁਛ ਸਵਾਰੀਆਂ ਹੁੰਦੀਆਂ ਸੀ। ਬਹੁਤ ਸਾਰੀਆਂ ਰਥ ਬੈਲੀਆਂ ਦੁਆਰਾ ਬਾਬੇ ਦੇ ਦਰਸ਼ਨ ਵਾਸਤੇ ਬਾਬੇ ਕੇ ਬੀੜ ਨੂੰ ਚੱਲੇ ਹਨ। ਤਾਂ ਜਦੋਂ ਬੈਲ ਦੌੜਦੇ, ਖੜਕਾ ਹੁੰਦਾ ਪਹੀਆਂ ਦਾ, ਹੋਰ ਕੁਛ ਹਰਨਾਂ ਦੀਆਂ ਡਾਰਾਂ ਦੀਆਂ ਡਾਰਾਂ ਦੌੜੀਆਂ ਜਾਂਦੀਆਂ ਡਰ ਕੇ। baba budha ji ਬਾਹਰ ਬੈਠੇ ਪੁੱਛਣ ਲੱਗੇ ਸੇਵਾਦਾਰ ਨੂੰ, ਇਹ ਗੱਲ ਕੀ ਹੈ, ਕੋਈ ਸ਼ਿਕਾਰੀ ਆ ਗਿਆ, ਹਰਨ ਦੌੜੇ ਜਾਂਦੇ ਨੇ? ਉਹਨਾਂ ਨੇ ਕਿਹਾ ਨਹੀਂ ਮਹਾਰਾਜ, ਗੁਰੂ ਕੇ ਮਹਿਲ ਮਾਤਾ ਜੀ ਆਪਦੇ ਦਰਸ਼ਨ ਨੂੰ ਆ ਰਹੇ ਨੇ। ਕਹਿੰਦੇ ਕੀ ਭਾਜੜ ਪੈ ਗਈ ਗੁਰੂ ਕਿਆਂ ਨੂੰ, ਮਿਰਗਾਂ ਨੂੰ ਡਰਾ ਰਹੇ ਹਨ। ਜਦੋਂ ਜਾ ਕੇ ਇਹ ਜਿਹੀ ਗੱਲ ਦੱਸੀ ਮਾਤਾ ਜੀ ਨੂੰ, ਉੱਥੇ ਹੀ ਮੁੜੇ, ਬੜੇ ਉਦਾਸ ਹੋ ਗਏ। ਸ਼ਾਮ ਦੇ ਵਕਤ ਗੁਰੂ ਜੀ ਆਏ। ਗੁਰੂ ਜੀ ਕਹਿਣਗੇ ਗਏ ਥੇ? ਕਹਿਣਗੇ ਹਾਂ ਮਹਾਰਾਜ, ਉਹਨਾਂ ਨੂੰ ਤਾਂ ਸਰਾਪ ਦੇ ਦਿੱਤਾ, ਉਹਦਾ ਬਚਨ ਨਹੀਂ, ਐ ਨਹੀਂ ਜਾਣਾ, ਅਵਸ਼ ਐਵੇਂ ਹੋਣਾ ਕਿਸੇ ਨੂੰ। ਉਹ ਹੋਇਆ ਸੀ ਬਡਾਲੀ, ਸੁਧੀ ਖਾਂ ਚੜ੍ਹ ਕੇ ਅਸੀਂ ਗੁਰੂ ਜੀ ਛੱਡ ਕੇ ਬਡਾਲੀ ਚਲੇ ਗਏ। ਸੋ ਇਉਂ ਕਰਕੇ ਫਿਰ ਕਹਿਣ ਕਿਵੇਂ ਗਏ ਤੇ ਸਾਰੀ ਗੱਲ ਦੱਸੀ। ਸੰਤਾਂ ਪਾਸ ਇਉਂ ਜਾਈਂਦਾ, ਸੰਤਾਂ ਪਾਸ ਤਾਂ ਨਿਮਰਤਾ ਨਾਲ ਜਾਈਂਦਾ, ਜੇ ਕੁਛ ਲੈਣਾ ਹੋਵੇ ਤਾਂ। ਕਹਿਣ ਲੱਗੇ ਦੇਖੋ ਉਹ ਜੱਟ ਸੰਤ ਹੈ, ਮਿਠਾਈਆਂ ਮੁਠਾਈਆਂ ਤੇ ਖੁਸ਼ ਨਹੀਂ ਹੋ, ਤਾਂ ਮਿੱਸੀਆਂ ਰੋਟੀਆਂ ਤੇ ਖੁਸ਼ ਹੈ, ਲੱਸੀ ਦਹੀਂ ਗੱਠਿਆਂ ਤੇ ਖੁਸ਼ ਹੈ। ਜੇ ਉਹਨਾਂ ਨੂੰ ਪ੍ਰਸੰਨ ਕਰਨਾ ਹੈ ਤਾਂ ਇਉਂ ਕਰੋ, ਆਪਣੇ ਹੱਥੀਂ ਅੱਧੇ ਛੋਲੇ ਅੱਧੀ ਕਣਕ ਨੂੰ ਸੰਵਾਰੋ, ਉਹਨਾਂ ਨੂੰ ਆਪਣੇ ਹੱਥੀਂ ਪੀਹੋ, ਪੀਹ ਕੇ ਉਹਨਾਂ ਦੇ ਪ੍ਰਸ਼ਾਦੇ ਬਣਾਓ ਮਿੱਸੇ, ਆਪਣੇ ਹੱਥੀਂ ਦੁੱਧ ਜਮਾਓ, ਫਿਰ ਰਿੜਕੋ, ਰਿੜਕ ਕੇ ਗਾੜ੍ਹੀ ਗਾੜ੍ਹੀ ਲੱਸੀ ਹੋਵੇ, ਮੱਖਣ ਦਾ ਪਿੰਨਾ ਹੋਵੇ ਉਹਦੇ ਵਿੱਚ, ਬਹੁਤ ਸਾਰੇ ਗੱਠੇ ਲਓ ਨਾ, ਆਪ ਸਿਰ ਤੇ ਚੱਕ ਕੇ ਨੰਗੇ ਪੈਰੀਂ ਜਾਵੋ, ਇੱਕ ਅੱਧਾ ਦਾਸ ਇੱਕ ਅੱਧੀ ਦਾਸੀ ਨਾਲ ਲੈ ਜਾਓ, ਫਿਰ ਜਾ ਕੇ ਉਹ ਕੁਝ ਮਿਲਿਆ ਕਰਦਾ ਹੈ। ਜਿਵੇਂ ਤੁਸੀਂ ਗਏ ਤੇ ਤਾਂ ਸਰਾਪ ਲੈਣ ਦੇ ਹੀ ਲੱਛਣ ਹੁੰਦੇ ਨੇ। ਅਖੀਰ ਇਉਂ ਪਹੁੰਚੇ ਦੂਸਰੇ ਦਿਨ ਮਾਤਾ ਜੀ, ਬਾਬਾ ਬੁੱਢਾ ਦੂਰੋਂ ਹੀ ਉੱਠ ਕੇ ਮਾਤਾ ਜੀ ਨੂੰ ਮੱਥਾ ਟੇਕਦਾ। ਮਾਂ ਬੱਚਿਆਂ ਦਾ ਮਾਵਾਂ ਨੂੰ ਫਿਕਰ ਹੁੰਦਾ, ਕਹਿਣ ਲੱਗੇ ਮਾਤਾ ਜੀ ਮੈਨੂੰ ਬੜੀ ਭੁੱਖ ਲੱਗੀ ਸੀ, ਬੜੀ ਕਿਰਪਾ ਕੀਤੀ ਤੁਸੀਂ। ਇਹ ਲੈ ਕੇ ਪਹੁੰਚੇ, ਆਪਣਾ ਕੰਬਲ ਚੌੜਾ ਕਰਕੇ ਵਿਛਾਇਆ, ਮਾਤਾ ਜੀ ਨੂੰ ਬਿਠਾਇਆ। ਉਹ ਆਪ ਸਿਰ ਤੋਂ ਕੁਰੜੀ ਲੱਸੀ ਦੀ ਤੇ ਰੋਟੀਆਂ ਰੋਟੀਆਂ ਲਾਈਆਂ, ਆਪ ਪੁੰਜੇ ਬੈਠ ਕੇ ਜਿਵੇਂ ਜ਼ਿਮੀਂਦਾਰ ਖਾਂਦੇ ਹੁੰਦੇ ਉਸੇ ਤਰ੍ਹਾਂ ਖਾਣਾ ਸ਼ੁਰੂ ਕੀਤਾ। ਮਿੱਸੀਆਂ ਰੋਟੀਆਂ ਗੱਠੇ ਨੂੰ ਭੰਨਦੇ ਨੇ ਹੱਥਾਂ ਵਿੱਚ ਲੈ ਕੇ, ਤੇ ਨਾਲ ਦੀਆਂ ਨੇ ਕਹਿਣ ਮਾਤਾ ਜੀ ਕਿਹੋ ਜਿਹਾ ਸਾਹਿਬਜ਼ਾਦਾ ਹੋ, ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟਣ ਵਾਲਾ, ਹਾਂ ਦੁਸ਼ਟਾਂ ਦੇ ਸਿਰਿਓਂ ਭੰਨਿਆ ਕਰੂ ਜਿਵੇਂ ਮੈਂ ਗੱਠੇ ਨੂੰ ਭੰਨਦਾ। ਇਹੋ ਜਿਹੇ ਬਚਨ ਕਰ ਰਹੇ ਹਨ, ਨਾਲੇ ਪ੍ਰਸ਼ਾਦਾ ਛਕ ਰਹੇ ਹਨ। ਸੋ ਬਚਨ ਲੈ ਕੇ ਆਏ ਗੁਰੂ ਜੀ, ਕਹਿਣ ਕਿਉਂ ਅੱਜ ਗਏ? ਹਾਂ ਮਹਾਰਾਜ ਇਹ ਬਚਨ ਕਹਿਣ ਲੱਗੇ ਹਾਂ ਇਉਂ ਹੋ ਜਾਏਗਾ ਸੰਤਾਂ ਵਾਸਤੇ ਕੁਛ ਮਿਲਦਾ ਹੈ। ਇਉਂ ਕਰਕੇ ਸਾਧ ਸੰਗਤ ਆਓ ਕਰੋ ਵਿਚਾਰ।